ਵਿੱਚ ਆਏ ਹੜ੍ਹਾਂ ਕਾਰਨ ਹੋਏ ਭਾਰੀ ਨੁਕਸਾਨ ਤੋਂ ਬਾਅਦ ਵੱਖ-ਵੱਖ ਥਾਵਾਂ ਤੇ ਸਮਾਜ ਸੇਵਕਾਂ ਤੋਂ ਇਲਾਵਾ ਸਰਕਾਰ ਵੱਲੋਂ ਲੋਕਾਂ ਦੀ ਮਦਦ ਲਈ ਬਾਂਹ ਫੜੀ ਜਾ ਰਹੀ ਹੈ। ਇਸ ਦੌਰਾਨ ਜਥੇਬੰਦੀਆਂ ਵੱਲੋਂ ਜ਼ਮੀਨਾਂ ਨੂੰ ਕਣਕ ਲਈ ਤਿਆਰ ਕਰਨ ਲਈ ਪੈਰਵੀ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਇਤਿਹਾਸਿਕ ਕਸਬਾ ਕਲਾਨੌਰ ਅਧੀਨ ਪੈਂਦੇ ਪਿੰਡ ਵਡਾਲਾ ਬਾਂਗਰ ਦੇ ਸਮਾਜ ਸੇਵਕ ਜਸਬੀਰ ਸਿੰਘ ਕਾਹਲੋਂ ਵੱਲੋਂ ਵੀ ਕਿਸਾਨਾਂ ਦੀ ਮਦਦ ਲਈ ਹੱਥ ਵਧਾਇਆ ਗਿਆ ਹੈ। ਅੱਜ ਸਮਾਜ ਸੇਵਕ ਜਸਬੀਰ ਸਿੰਘ ਕਾਹਲੋਂ ਪਹੁੰਚੇ ਅਤੇ ਉਹਨਾਂ ਵੱਲੋਂ ਜਮਹੂਰੀ ਕਿਸਾਨ ਸਭਾ ਦੇ ਸਹਿਯੋਗ ਨਾਲ ਵੱਖ-ਵੱਖ ਕਿਸਾਨਾਂ ਨੂੰ 2 ਲੱਖ ਰੁਪਏ ਦੀ ਮਾਲੀ ਮਦਦ ਦੇਣ ਤੋਂ ਇਲਾਵਾ ਜਮਹੂਰੀ ਕਿਸਾਨ ਸਭਾ ਦੀ ਕਿਸਾਨਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਨ ਲਈ ਟਰੈਕਟਰਾਂ ਦੇ ਤੇਲ ਲਈ 50,000 ਰੁਪਏ ਦਿੱਤੇ ਗਏ। ਇਸ ਦੌਰਾਨ ਕਿਸਾਨਾਂ ਵੱਲੋਂ ਸਮਾਜ ਸੇਵਕ ਕਾਹਲੋਂ ਦਾ ਧੰਨਵਾਦ ਕੀਤਾ ਗਿਆ।
ਅੱਜ ਅਸੀਂ ਕਲਾਨੌਰ ਦੇ ਏਰੀਏ 'ਚ ਬੈਠੇ ਹਾਂ, ਜਿੱਥੇ ਹੜ੍ਹ ਆਏ ਨੇ। ਜ਼ਿਆਦਾਤਰ ਸਾਰਿਆਂ ਨੂੰ ਇਹ ਆ ਕਿ ਹੜ੍ਹ ਜਿਹੜੇ ਅਗਲੇ ਬੰਨੇ ਬੇਟ ਦੇ ਵਿੱਚ ਪਿੰਡ ਆ, ਉੱਥੇ ਆਏ, ਕਲਾਨੌਰ ਉੱਚਾ ਥਾਂ, ਇੱਥੇ ਹੜ੍ਹ ਨਹੀਂ ਆਏ। ਪਰ ਮੈਨੂੰ ਸਰਦਾਰ ਹਰਜੀਤ ਸਿੰਘ, ਜਿਹੜੇ ਜਮਹੂਰੀਅਤ ਕਿਸਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਨੇ, ਇਹ ਕਿਸਾਨ ਯੂਨੀਅਨ ਦੇ, ਇਹਨਾਂ ਦੇ ਵਿੱਚ ਵੀਰ ਕਿਸਾਨ ਵੀ ਇੱਕ ਦੋ ਖਲੋਤੇ ਨੇ, ਜਿਨ੍ਹਾਂ ਨੇ ਪੂਰੀ ਸੇਵਾ ਕੀਤੀ ਆ। ਇਹ ਆਂਹਦੇ ਆ ਵੀ ਤਕਰੀਬਨ 300-400 ਕਿੱਲਾ ਜ਼ਮੀਨ ਕਲਾਨੌਰ ਦੀ ਬਰਬਾਦ ਹੋਈ ਆ। ਜਿਹੜਾ ਝੋਨਾ ਸਾਰਾ ਕਲਾਨੌਰ ਦਾ, ਜਿਹੜੇ ਸਾਡੇ ਕਾਮਰੇਡ ਵੀਰ ਨੇ, ਪਰ ਉਹਨਾਂ ਦਾ ਇੰਨਾ ਨੁਕਸਾਨ ਹੋਣ ਦੇ ਬਾਵਜੂਦ ਵੀ ਉਹ ਸੇਵਾ ਕਰ ਰਹੇ ਨੇ, ਉਹ ਕਿਸੇ ਕੋਲੋਂ ਇੱਕ ਚੁਆਨੀ ਦੀ ਸੇਵਾ ਨਹੀਂ ਲੈ ਰਹੇ। ਪਰ ਮੈਂ ਬੇਨਤੀ ਕਰਦਾ ਕਿਸਾਨ ਵੀਰਾਂ ਨੂੰ, ਕੁਛ ਵੀਰਾਂ ਨੂੰ 5-5 ਹਜ਼ਾਰ ਰੁਪਇਆ ਤੇ ਕੁਛ ਵੀਰਾਂ ਨੂੰ 10-10 ਹਜ਼ਾਰ ਰੁਪਇਆ ਆਪਾਂ ਸੇਵਾ ਕੀਤੀ ਆ, ਤੇ 50,000 ਰੁਪਇਆ ਸਰਦਾਰ ਹਰਜੀਤ ਸਿੰਘ, ਜਿਹੜੇ ਜਮਹੂਰੀ ਕਿਸਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਨੇ, ਮੈਂ ਇਹਨਾਂ ਨੂੰ ਤੇਲ ਵਾਸਤੇ ਬੇਨਤੀ ਕਰਦਾ ਵੀ ਜਿਹੜੇ ਟਰੈਕਟਰਾਂ ਨਾਲ ਪੈਲੀ ਪੱਧਰੀ ਕਰਕੇ ਤੇਲ ਪਾ ਕੇ ਕਿਸਾਨਾਂ ਦੀ ਪੈਲੀ ਪੱਧਰੀ ਕਰ ਰਹੇ ਆ। ਤੇ ਕਿਸਾਨ ਵੀਰਾਂ ਨੂੰ ਮੈਂ ਬੇਨਤੀ ਕੀਤੀ, ਜਿਹੜੇ ਛੋਟੇ ਕਿਸਾਨ ਨੇ, ਆਪਣੀ ਡਾਇਆ ਲੈ ਲਓ ਤੇ ਬੀ ਲੈ ਲਓ। ਮੈਂ ਬੇਨਤੀ ਕਰਦਾ, ਮੈਂ ਪਹਿਲਾਂ ਵੀ 1 ਲੱਖ ਦੀ ਸੇਵਾ ਕੀਤੀ ਸੀ, ਪਰ ਉਹ ਮੈਂ ਕੈਮਰੇ ਅੱਗੇ ਨਹੀਂ ਸੀ ਆਇਆ। ਅੱਜ ਮੇਰਾ ਜੀ ਇਹ ਤਾਂ ਆਇਆ ਕਿ ਜੇਕਰ ਅਸੀਂ ਇੱਕ ਦੂਜੇ ਨਾਲ ਸਾਂਝੀ ਕਰਾਂਗੇ ਤੇ ਹਰ ਇੱਕ ਦਾ ਦਿਲ ਕਰਦਾ। ਸਾਰਿਆਂ ਦੇ ਬੱਚੇ ਫੌਰਨ ਗਏ ਨੇ, ਕਈਆਂ ਦੀ ਜ਼ਮੀਨ ਬੜੀ ਖੁੱਲ੍ਹੀ ਆ। ਜੇ ਅਸੀਂ ਪਿੰਡਾਂ ਰਲ ਕੇ 5-5, 10-10 ਪਿੰਡ ਇੱਕ ਪਿੰਡ ਦੀ ਮਦਦ ਕਰੀਏ, 10-20 ਲੱਖ ਦੀ ਮਦਦ ਕਰ ਸਕਦੇ ਹਾਂ। ਬਾਹਰ ਵਿਦੇਸ਼ਾਂ 'ਚ ਬੱਚੇ ਵੱਸਦੇ ਨੇ, ਜੇ ਉਹ ਬੱਚੇ ਲੱਖ ਲੱਖ, 50-50 ਹਜ਼ਾਰ ਰੁਪਈਆ ਵੀ ਦੇਣ ਤੇ ਇਹ ਜਿਹੜੇ ਸਾਡੇ ਵੀਰਾਂ ਦਾ ਕਰੋੜਾਂ ਦਾ ਨੁਕਸਾਨ ਹੋਇਆ, ਮੈਂ ਬੇਨਤੀ ਕਰਾਂ, ਰੱਬ ਨਾ ਕਿਸੇ ਨੂੰ ਮਾਰੇ, ਪ੍ਰਮਾਤਮਾ ਅੱਗੇ ਹੱਥ ਜੋੜਨੇ ਚਾਹੀਦੇ ਆ, ਵਾਹਿਗੁਰੂ, ਜੇ ਅਸੀਂ ਲੋੜਵੰਦ ਦੀ ਮਦਦ ਕਰਾਂਗੇ, ਰੱਬ ਸਾਨੂੰ ਵੀ ਸਾਰਿਆਂ ਨੂੰ ਖੁੱਲ੍ਹਾ ਦਊਗਾ। ਜੇ ਕਿਸਾਨ ਸਭਾ ਵਾਲੇ ਮੇਰੇ ਵੀਰ ਸੇਵਾ ਕਰ ਰਹੇ ਨੇ ਟਰੈਕਟਰਾਂ ਨਾਲ, ਤੇਲ ਨਾਲ, ਤੇ ਰੱਬ ਇਹਨਾਂ ਨੂੰ ਵੀ ਰਿਜ਼ਕ ਖੁੱਲ੍ਹਾ ਦੇ। ਇਹ ਮਾੜੀ ਘੜੀ ਕਿਸੇ ਦੁਸ਼ਮਣ ਤੇ ਵੀ ਨਾ ਆਵੇ, ਜਿਹੜੀ ਬਾਰਡਰ ਦੇ ਏਰੀਏ ਤੇ ਆਏ। ਇੰਨਾ ਕੁਛ ਕਹਿੰਦਾ ਆਇਆ, ਮੈਂ ਇਹ ਫੇਰ ਕਹਿਣਾ ਚਾਹੁੰਦਾ ਕਿ ਰਿਜ਼ਕ ਨਾਲ ਨਹੀਂ ਜਾਣਾ, ਸਭ ਕੁਝ ਇੱਥੇ ਰਹਿਣਾ, ਪਰ ਜਿਹੜੀ ਸੇਵਾ ਆ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਮੈਂ ਕਹੂੰਗਾ ਜੈ ਜਵਾਨ ਤੇ ਤੁਸੀਂ ਕਹਿਣਾ ਜੈ ਕਿਸਾਨ। ਇਹ ਦੋਵੇਂ ਹੀ ਸਾਡੀ ਰਾਖੀ ਕਰਦੇ ਨੇ। ਇਹ ਸਾਨੂੰ ਕਿਸਾਨ ਰੋਟੀ ਦਿੰਦੇ ਨੇ ਤੇ ਜਿਹੜੇ ਜਵਾਨ ਨੇ ਉਹ ਦੇਸ਼ ਦੀ ਰਾਖੀ ਕਰਦੇ ਨੇ। ਜੈ ਜਵਾਨ! ਜੈ ਕਿਸਾਨ! ਜੈ ਜਵਾਨ! ਜੈ ਕਿਸਾਨ! ਬੋਲੇ ਸੋ ਨਿਹਾਲ!
ਮੈਂ ਹਰਜੀਤ ਸਿੰਘ ਕਾਹਲੋਂ, ਜ਼ਿਲ੍ਹਾ ਪ੍ਰਧਾਨ ਜਮਹੂਰੀ ਕਿਸਾਨ ਸਭਾ ਪੰਜਾਬ। ਇਹ ਜਿਹੜੀ ਕਰੋਪੀ ਜਿਹੜੀ ਆਈ ਆ ਸਾਡੇ ਲਗਭਗ, ਖਾਸ ਤੌਰ ਤੇ ਬਾਰਡਰ ਦੇ ਏਰੀਏ ਦੇ ਉੱਤੇ ਆ ਹੜ੍ਹਾਂ ਦੀ, ਉਹਦੇ ਸਬੰਧ ਦੇ ਵਿੱਚ ਸਮੁੱਚਾ ਪੰਜਾਬ ਹੀ ਆਪਣੀ ਸਮਰੱਥਾ ਦੇ ਮੁਤਾਬਕ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਕਰ ਰਿਹਾ। ਸਾਡੀ ਜਥੇਬੰਦੀ ਵੀ ਜਿਹੜੀ ਆ ਉਹ ਆਪਣੇ ਜਿਹੜੇ ਆ ਸੀਮਤ ਸਾਧਨਾਂ ਰਾਹੀਂ ਇਹ ਕਿਸਾਨਾਂ ਦੀ ਜਿਹੜੀ ਹੜ੍ਹ ਪੀੜਤਾਂ ਦੀ ਆ ਕਿਸੇ ਨਾ ਕਿਸੇ ਰਾਹੀਂ ਮਦਦ ਕਰ ਰਹੀ ਆ। ਤੇ ਅਸੀਂ ਆਪਣੀ ਜਥੇਬੰਦੀ ਵੱਲੋਂ ਲਗਾਤਾਰ ਸਾਡੀ ਕੋਸ਼ਿਸ਼ ਆ ਕਿ ਇਹ ਜਿਹੜੀਆਂ ਜ਼ਮੀਨਾਂ ਨੇ ਜਿਨ੍ਹਾਂ ਦੇ ਵਿੱਚ ਮਿੱਟੀ ਪੈ ਗਈ ਆ, ਜਿਨ੍ਹਾਂ 'ਚ ਰੇਤ ਪੈ ਗਈ ਆ, ਉਹਨਾਂ ਦੀ ਜਿਹੜੀ ਸਫਾਈ ਦਾ ਕੰਮ ਜਿਹੜਾ ਉਹਦੇ ਵਿੱਚ ਕੋਈ ਸਹਿਯੋਗ ਦਿੱਤਾ ਜਾਵੇ। ਅਸੀਂ ਪਹਿਲੋਂ ਵੀ 30-35 ਟਰੈਕਟਰ ਲੈ ਕੇ ਪੱਖੋਕੇ ਟਾਹਲੀ ਸਾਹਿਬ ਅਸੀਂ ਉੱਥੇ ਸੇਵਾ ਕਰਕੇ ਆਏ ਆ। ਤੇ ਹੁਣ ਇਹ ਮੇਰਾ ਵੀਰ ਜਸਬੀਰ ਸਿੰਘ, ਸਰਪੰਚ ਵਡਾਲਾ ਬਾਂਗਰ, ਜਿਹੜਾ ਬੜਾ ਸਮਾਜ ਸੇਵੀ ਨੇ ਤੇ ਮੇਰੇ ਮਿੱਤਰ ਵੀ ਆ, ਤੇ ਉਹ ਸੇਵਾ ਕਰਨੀ ਚਾਹੁੰਦੇ ਸੀ ਹੜ੍ਹ ਪੀੜਤਾਂ ਦੀ, ਉਹ ਸਾਡੇ ਕੋਲ ਆਏ ਆ ਤੇ ਤੁਹਾਡੇ ਸਾਹਮਣੇ ਆ ਕਿ ਉਹਨਾਂ ਨੇ ਹੜ੍ਹ ਪੀੜਤਾਂ ਦੀ ਜਿਹੜੀ ਆ ਜਿੰਨੇ ਕੁ ਜੋਗੇ ਉਹਨਾਂ ਨੇ ਸੇਵਾ ਕੀਤੀ ਆ। ਇਹ 50,000 ਰੁਪਇਆ ਉਹਨਾਂ ਨੇ ਸਾਨੂੰ ਡੀਜ਼ਲ ਲਈ ਦਿੱਤਾ। ਤੇ ਮੈਂ ਇਹ ਗੱਲ ਦਾ ਤੁਹਾਨੂੰ ਯਕੀਨ ਦਿਵਾਉਣਾ ਵੀ ਅਸੀਂ 2-3 ਦਿਨ ਦੇ ਵਿੱਚ ਹੀ ਜਿਹੜੇ ਟਰੈਕਟਰ ਲੈ ਕੇ ਇੱਕ ਬਿਲਕੁਲ ਦਰਿਆ ਦੇ ਉੱਤੇ ਜਿਹੜਾ ਪਿੰਡ ਆ ਸਲਾਸ਼, ਉਸ ਪਿੰਡ ਦੇ ਲੋਕਾਂ ਦੀ ਜਿਹੜੀ ਜ਼ਮੀਨ ਆ ਉੱਥੇ ਰੇਤ ਪਈ ਆ, ਉਹਨੂੰ ਅਸੀਂ ਜਿਹੜੀ ਆ ਜਲਦੀ ਜਿਹੜਾ ਉਹ ਸਾਫ਼ ਕਰਾਂਗੇ। ਇਹ ਪੈਸੇ ਦਾ ਜਾਂ ਡੀਜ਼ਲ ਜਿਹੜਾ ਪਾਵਾਂਗੇ। ਮੈਂ ਤੇ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਉੱਥੇ ਇੱਕ ਪੰਪ ਆ, ਇਹ ਜ਼ਰੂਰ ਉਸ ਪੰਪ ਦੇ ਉੱਤੇ ਪੈਸੇ ਜਿਹੜੇ ਜਮ੍ਹਾਂ ਕਰਾ ਦੇਣ, ਅਸੀਂ ਤੇਲ ਪਵਾ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦਾ, ਵੀਰਾਂ ਦਾ, ਵੀ ਜਿਹੜਾ ਇਹ ਸਾਡੇ ਇਹਨਾਂ ਦੇ ਹੜ੍ਹ ਪੀੜਤਾਂ ਦੀ ਜਿਹੜੀ ਆ ਉਹ ਸੁਰ ਜਿਹੜੀ ਖਬਰ ਸੁਰ ਲੈਣ ਲਈ ਜਿਹੜੇ ਇੱਥੇ ਪਹੁੰਚੇ ਆ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕਾਂ ਨੂੰ ਅਸੀਂ ਇਹੋ ਬੇਨਤੀ ਹੈ ਵੀਰਾਂ ਨੂੰ, ਪ੍ਰਧਾਨ ਹੋਣਾ ਸਾਹਿਬ ਨੂੰ, ਵੀ ਪ੍ਰਧਾਨ ਹੋਣਾ ਸਾਹਿਬ ਨੇ ਸਾਰਾ ਸਾਰਾ ਇਲਾਕਾ ਸਾਰਾ ਚੈੱਕ ਕੀਤਾ। ਮੇਰੇ ਕੋਲ ਵੀ ਪੈਲੀ ਬਾਬਾ ਲਾਲ ਜੀ ਦੇ ਮੰਦਿਰ ਦੇ ਇੱਧਰ ਦੀ ਹੈ, ਉਹ ਸਾਰਾ ਝੋਨਾ ਖਰਾਬ ਹੋ ਗਿਆ। ਅਸੀਂ ਗੁੱਜਰਾਂ ਨੂੰ ਚਰਾ ਚਰਾ ਕੇ ਪੈਲੀਆਂ ਵਿਹਲੀਆਂ ਕਰਾਉਣ ਦੇ ਆ। ਅਸੀਂ ਬਹੁਤ ਬਹੁਤ ਸਰਦਾਰ ਧੰਨਵਾਦ ਕਰਨੇ ਹਾਂ ਸਰਪੰਚ ਸਾਹਿਬ ਹੋਣਾ ਦਾ, ਇਹਨਾਂ ਨੂੰ ਬਹੁਤ ਤਗੜਾ ਸਹਿਯੋਗ ਦਿੱਤਾ। ਸਾਨੂੰ ਮਾਇਆ ਨਾਲ ਡੀਜ਼ਲ ਦੇ ਪੈਸੇ ਦਿੱਤੇ ਆ, ਸਾਨੂੰ ਕੋਈ ਬੀਜ ਵਾਸਤੇ ਨਾ ਮਾਇਆ ਵੀ ਦਿੱਤੀ ਆ। ਅਸੀਂ ਇਹਨਾਂ ਦਾ ਜੀ ਆਇਆਂ ਧੰਨਵਾਦ ਕਰਨੇ ਆ, ਆਪਣੇ ਪ੍ਰਧਾਨ ਜੀ ਦਾ ਧੰਨਵਾਦ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।